ਪੰਜਾਬ ਦੇ ਸਿਹਤ ਮੰਤਰੀ drbalbirsingh ਦੇ ਵੱਲੋਂ ਅੱਜ ਜ਼ਿਲ੍ਹਾ fatehgarhsahib ਦੇ ਜਖਵਾਲੀ ਨਜ਼ਦੀਕ ਬਣੇ parali ਦੇ dump ਦਾ ਨਿਰੀਖਣ ਕੀਤਾ ਗਿਆ। ਉਹਨਾਂ ਕਿਹਾ ਕਿ ਕਿਸਾਨ ਆਪਣੇ ਖੇਤਾਂ ਦੇ ਵਿੱਚ ਝੋਨੇ ਦੀ ਫਸਲ ਦੌਰਾਨ ਪੈਲੀਆਂ ਵਿੱਚ ਹਰਾ ਚਾਰਾ ਜ਼ਰੂਰ ਉਗਾਉਣ, ਜਿੱਥੋਂ ਐਂਬੂਲੈਂਸ ਲੰਘਣ ਦੀ ਜਗ੍ਹਾ ਬਣ ਸਕੇ। ਤੇ ਨਾਲ ਹੀ ਉਹਨਾਂ ਇਹ ਵੀ ਕਿਹਾ ਹੈ ਕਿ ਰਿਹਾਇਸ਼ੀ ਇਲਾਕੇ ਦੇ ਵਿੱਚ parali ਦੇ dump ਨੂੰ ਲੈ ਕੇ ਸਖਤ ਸਾਵਧਾਨੀਆਂ ਵਰਤੀਆਂ ਜਾਣ।
ਇਸ ਰੋਡ ਤੋਂ ਅਕਸਰ ਲੰਘਦਾ ਜੀ ਔਰ ਮੈਂ ਦੇਖਿਆ ਵੀ ਜਿਹੜਾ ਇਹ ਬਹੁਤ ਅੱਛਾ ਕੰਮ ਹੈ। ਇੱਥੇ ਇੱਕ ਬਾਇਓ ਸੀ ਐਨ ਜੀ ਪਲਾਂਟ ਹੈ ਔਰ ਕਿਸਾਨਾਂ ਨੂੰ ਬਹੁਤ ਫਾਇਦਾ ਕਿ ਜਿਹੜੇ ਇਹ parali ਦੀਆਂ ਗੰਢਾਂ ਬਣਾ ਕੇ ਇੱਥੇ ਸਟੋਰ ਕਰਦੇ ਆ। ਉਹਦੇ ਨਾਲ ਫਿਰ ਜਿਹੜੀ ਬਾਇਓ ਸੀ ਐਨ ਜੀ ਆਪਣੀ ਫਿਊਲ ਦੀ ਰਿਕੁਆਇਰਮੈਂਟ ਵੀ ਪੂਰੀ ਹੁੰਦੀ ਹੈ ਔਰ ਖੇਤ ਵੀ ਕਲੀਅਰ ਹੋ ਜਾਂਦੇ ਆ ਔਰ ਕਿਸਾਨਾਂ ਨੂੰ ਅ, ਸਾੜਨਾ ਨਹੀਂ ਪੈਂਦਾ ਜਿਹੜਾ ਝੋਨੇ ਦੀ parali ਨੂੰ। ਇਹ ਬਹੁਤ ਅੱਛਾ ਇਨੀਸ਼ੀਏਟਿਵ ਹੈ ਔਰ ਉਹਨਾਂ ਨੇ ਸਾਰਾ ਅਰੇਂਜਮੈਂਟ ਵੀ ਕੀਤਾ ਕਿ ਇਹਦੇ ਵਿੱਚ ਵੀ ਉਹਨਾਂ ਨੇ ਜਿਹੜਾ ਹੈਗਾ ਸਾਰਾ ਐਂਬੂਲੈਂਸ ਦੀ ਲੋੜ ਪਵੇ, ਰੱਬ ਨਾ ਕਰੇ ਕਿਤੇ ਲੋੜ ਪਵੇ ਤਾਂ ਐਂਬੂਲੈਂਸ ਵਿੱਚ ਜਾ ਸਕਦੀ ਆ। ਬਟ ਇੱਕ ਚੀਜ਼ ਜਿਹੜਾ ਥੋੜ੍ਹਾ ਜਿਹਾ ਕਈ ਵਾਰੀ ਬੰਦੇ ਦੇ ਧਿਆਨ 'ਚ ਜਾਂਦਾ, ਜਿਵੇਂ ਬਿਲਡਿੰਗ ਹੈ ਬਹੁਤ ਨੇੜੇ ਆ ਤੇ ਇਹ ਜਿਹੜਾ ਜਖਵਾਲੀ ਦਾ ਅੱਡਾ ਹੈਗਾ ਨਾ ਜੀ, ਇਹਦੇ ਵਿੱਚ ਕੁਛ ਇੱਥੇ ਕਲੋਨੀ ਵੀ ਬਣੀਆਂ ਹੋਈਆਂ ਤੇ ਉਹਦੇ ਵੀ ਇਸ ਤਰ੍ਹਾਂ ਬਹੁਤ ਨੇੜੇ ਆ ਰੈਜ਼ੀਡੈਂਸ਼ੀਅਲ ਏਰੀਆ ਦੇ ਵੀ ਕਾਫੀ ਲੋਕਾਂ ਦੇ ਘਰ ਹੈ। ਤੇ ਮੈਨੂੰ ਲੱਗਿਆ ਵੀ ਇਹ ਛੋਟਾ ਜਿਹਾ ਇੱਕ ਜਿਵੇਂ ਹੈ ਨਾ ਕਈ ਵਾਰੀ ਗੱਲ ਧਿਆਨ 'ਚ ਜਾਂਦੀ, ਇਹਦੇ ਵਿੱਚ ਤੇ ਜਿੱਥੇ ਕੋਈ ਦੁਕਾਨ ਹੈ ਜਾਂ ਰੈਜ਼ੀਡੈਂਸ਼ੀਅਲ ਏਰੀਆ ਉਹਦੇ ਵਿਚਾਲੇ ਗ੍ਰੀਨ ਬੈਲਟ ਜਿਹੜੀ ਹੈਗੀ ਆ, ਦੋ ਤਿੰਨ ਰੋ ਜਿਹੜੀਆਂ ਹੈਗੀਆਂ ਉਹ ਐਵਰਗ੍ਰੀਨ ਟਰੀਜ਼ ਦੀਆਂ, ਜਿਵੇਂ ਅਸ਼ੋਕਾ ਆਉਂਦਾ, ਗਾਰਡੇਨੀਆ ਆਉਂਦਾ, ਅਤੇ ਜਿਹੜਾ ਆਪਣਾ ਰੈਜ਼ੀਡੈਂਸ਼ੀਅਲ ਏਰੀਆ ਉਹਨਾਂ ਦੀ ਪ੍ਰੋਟੈਕਸ਼ਨ ਵੀ ਉਹ ਇੱਕ ਦੀਵਾਰ ਦਾ ਕੰਮ ਵੀ ਕਰਨਗੇ, ਸ਼ੀਲਡ ਦਾ ਕੰਮ ਵੀ ਕਰਨਗੇ। ਇਸ ਨੂੰ ਹਾਈਲਾਈਟ ਕਰਨੇ ਮੇਰੀ ਐਮ ਐਲ ਏ ਸਾਹਿਬ ਨਾਲ ਗੱਲ ਹੋਈ, ਫਿਰ ਅਸੀਂ ਵਿਜ਼ਿਟ ਕੀਤਾ। ਅੱਜ ਉਹਨਾਂ ਦੀ ਡਿਊਟੀ ਕਿਤੇ ਹੋਰ ਲੱਗੀ ਹੋਈ ਸੀ, ਉਹਨਾਂ ਨੇ ਵੀ ਆਉਣਾ ਸੀ ਤੇ ਡੀ ਸੀ ਸਾਹਿਬ ਆਏ ਆ ਮੇਰੇ ਡਿਪਟੀ ਕਮਿਸ਼ਨਰ ਨਾਲ। ਸੋ ਅਸੀਂ ਸਾਰੇ ਇਸ ਗੱਲ 'ਤੇ ਸਹਿਮਤ ਹਾਂ ਵੀ ਹਾਂ ਇਹ as a matter of precaution. ਤੇ ਹੁਣ ਜਿਹੜੇ ਰੈਜ਼ੀਡੈਂਸ਼ੀਅਲ ਏਰੀਆ ਜਿਹੜੇ ਪਹਿਲਾਂ ਇਹ ਚੁਕਾ ਦੇਣਗੇ ਜੀ, ਜਿਹੜੇ ਮਤਲਬ ਇਹਦਾ ਫਾਇਦਾ ਇਹ ਹੋ ਗਿਆ ਵੀ ਜੇ ਕੱਲ੍ਹ ਨੂੰ ਕੋਈ ਗੱਲਬਾਤ ਵੀ ਹੁੰਦੀ ਆ ਤਾਂ ਰੈਜ਼ੀਡੈਂਸ਼ੀਅਲ ਏਰੀਆ ਨੂੰ ਕਿਸੇ ਨੂੰ ਨੁਕਸਾਨ ਨਾ ਹੋਵੇ। ਤੇ ਐਂਬੂਲੈਂਸ ਬਾਕੀ ਸਾਰਾ ਕੁਛ ਠੀਕ ਹੈ ਜੀ, ਇਹਦੇ 'ਚ ਐਂਬੂਲੈਂਸ ਦੀ ਮੂਵਮੈਂਟ ਦਾ ਰੱਖਿਆ ਹੋਇਆ ਉਹਨਾਂ ਨੇ, ਪਾਣੀ ਦਾ ਵੀ ਅਰੇਂਜਮੈਂਟ ਕੀਤਾ ਹੋਇਆ, ਬਾਕੀ ਸਾਰਾ ਕੁਛ ਠੀਕ ਹੈਗਾ। ਬਸ ਇੱਕ ਪੁਆਇੰਟ ਸੀਗਾ ਜਿਹੜਾ ਰੈਜ਼ੀਡੈਂਸ਼ੀਅਲ ਏਰੀਆ ਜਾਂ ਸ਼ੋਪਸ ਦੇ ਨੇੜੇ ਜਿਹੜਾ ਹੈਗਾ ਉਹਨੂੰ ਕਲੀਅਰ ਕਰਕੇ ਉੱਥੇ ਇੱਕ ਗ੍ਰੀਨ ਬੈਲਟ ਕ੍ਰੀਏਟ ਕੀਤੀ ਜਾਵੇ ਬਿਟਵੀਨ ਜਿਹੜਾ ਰੈਜ਼ੀਡੈਂਸ਼ੀਅਲ ਏਰੀਆ ਹੈਗਾ ਔਰ ਜਿਹੜਾ dump ਹੈਗਾ, ਸਟੋਰੇਜ ਹੈਗਾ parali ਦਾ। ਇਹ ਇਹ ਵਾਲਾ ਇਸ਼ੂ ਸੀਗਾ ਪਬਲਿਕ ਇੰਟਰਸਟ ਦਾ ਔਰ ਹੈਲਥ ਪੁਆਇੰਟ ਤੋਂ ਹੈਲਥ ਹੈਜ਼ਰਡ ਕਿਸੇ ਵੇਲੇ ਬਣ ਸਕਦਾ ਹੈ। ਉਹਦੇ ਵਾਸਤੇ ਮੇਰਾ ਮੈਂ I wanted to flag the issue ਵੀ ਉਹਨੂੰ ਹਾਈਲਾਈਟ ਕੀਤਾ ਜਾਵੇ ਔਰ ਉਹਦੇ 'ਚ ਪ੍ਰੀਕੋਸ਼ਨਰੀ ਮੈਜ਼ਰ ਲੈ ਲਈ ਜਾਵੇ ਇਸ ਤੋਂ ਪਹਿਲਾਂ ਕਿ ਕੋਈ ਮਿਸਹੈਪ ਹੋਵੇ। ਕਿਉਂਕਿ ਮੈਂ ਅ, ਦੋ ਦਿਨ ਪਹਿਲਾਂ ਹੀ ਮੈਂ ਦੰਦਰਾਲਾ ਖਰੋੜ ਮੇਰਾ ਪਿੰਡ ਹੈ, ਉੱਥੇ ਲੋਕਾਂ ਕੋਲ ਜਗ੍ਹਾ ਨਹੀਂ ਹੁੰਦੀ, ਸੋ ਉਹਨਾਂ ਨੇ ਇੱਕੋ ਹੀ ਜਗ੍ਹਾ ਦੇ ਉੱਤੇ ਗੁਹਾਰੀਆਂ ਵੀ ਲਾਈਆਂ ਹੋਈਆਂ ਸੀ ਤੇ ਅ, ਤੂੜੀ ਦੇ ਜਿਹੜੇ ਕੁੱਪ ਵੀ ਸੀਗੇ, ਉਹਦੇ 'ਚ ਅੱਗ ਲੱਗ ਗਈ ਤੇ ਉਹਦੇ ਐਂਬੂਲੈਂਸ ਵਾਲੇ ਨੇੜੇ ਨਹੀਂ ਜਾ ਪਾ ਰਹੇ ਸੀ। ਮੈਂ ਚਾਰ ਪੰਜ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੰਗਾਈਆਂ ਤੇ ਉਹਨਾਂ ਨੂੰ ਚਾਰ ਘੰਟੇ ਲੱਗ ਗਏ ਉਹਨੂੰ ਕੰਟਰੋਲ ਕਰਨ ਵਾਸਤੇ, ਨਾ ਤੂੜੀ ਬਚੀ ਨਾ ਗੁਹਾਰੀਆਂ ਬਚੀਆਂ, ਤੇ ਕਿਉਂਕਿ ਉਹਦੇ 'ਚ ਅ, ਮਤਲਬ ਸਕੋਪ ਹੀ ਨਹੀਂ ਸੀਗਾ ਕਿ ਉਹਦੇ ਅੰਦਰ ਜਾ ਕੇ ਉਹਨੂੰ ਅੱਗ ਬੁਝਾਈ ਜਾ ਸਕੇ। ਅ, ਇਸ ਕਰਕੇ ਹੋਰ ਵੀ ਜਿਹੜਾ ਅ, ਮਤਲਬ ਕਈ ਜਗ੍ਹਾ 'ਤੇ ਫਾਇਰ ਦੀਆਂ ਇੰਸੀਡੈਂਸਸ ਹੁੰਦੀਆਂ। ਆਪਣੇ ਜਦੋਂ ਪਿੱਛੇ ਜੇ ਇੱਕ ਕਿਸਾਨ ਵੀ ਸਾਡਾ ਅ, ਜਿਹੜਾ ਕੈਦੂ ਕੈਦੂਪੁਰ ਪਿੰਡ ਸੀ ਮੇਰਾ, ਝੁਲਸ ਕੇ ਮਰ ਗਿਆ। ਮੈਂ ਪੀ ਜੀ ਆਈ ਗਿਆ, ਉਹਨਾਂ ਦਾ ਇਲਾਜ ਕਰਾਇਆ, ਉੱਥੇ ਫਰੀਦਕੋਟ ਤੋਂ ਆਏ ਹੋਏ ਸੀ, ਮੌੜ ਮੰਡੀ ਤੋਂ ਆਏ ਹੋਏ ਸੀ।
ਸੋ ਉਹ ਵੀ ਇਸ਼ੂ ਮੈਂ ਵਾਰੀ ਵਾਰੀ ਫਲੈਗ ਕੀਤਾ ਵੀ ਜਿਹੜੇ ਕਿਸਾਨ ਵੀ ਆ ਨਾ ਜੀ, ਜਿਹੜੇ ਦੋ ਕਿਸਾਨ ਆ, ਉਹ ਜੇ ਆਪਣੀ ਕਣਕ ਦੇ ਵਿਚਾਲੇ ਦੋਨੋਂ ਇੱਕ ਇੱਕ ਕਿਆਰਾ ਸਰ੍ਹੋਂ ਦਾ ਬੀਜ ਲੈਣ, ਤਾਂ ਉਹਦੇ ਨਾਲ ਵੀ ਜਦੋਂ ਸਰ੍ਹੋਂ ਪਹਿਲਾਂ ਕੱਟੀ ਜਾਂਦੀ ਆ ਪੰਦਰਾਂ ਵੀਹ ਦਿਨ, ਅਤੇ ਉੱਥੇ ਫਿਰ ਹਰਾ ਚਾਰਾ ਬੀਜ ਦੇਣ ਅਤੇ ਗ੍ਰੀਨ ਬੈਲਟਸ ਉੱਥੇ ਵੀ ਕ੍ਰੀਏਟ ਹੋ ਜਾਣਗੀਆਂ, ਅਤੇ ਫਿਰ ਕਿਸ ਮਤਲਬ ਕਣਕ ਦਾ ਵੀ ਵੱਡਾ ਨੁਕਸਾਨ ਨਹੀਂ ਹੋ ਸਕਦਾ ਕਿਤੇ। ਮਤਲਬ ਉਹਦੇ 'ਚੋਂ ਉਹਨੂੰ ਉਹ ਖਾਲੀ ਜਗ੍ਹਾ ਹੋਏਗੀ, ਉੱਥੇ ਫਾਇਰ ਬ੍ਰਿਗੇਡ ਵੀ ਜਾ ਸਕਦੀ ਹੈ ਔਰ ਉਹਨੂੰ ਕੰਟਰੋਲ ਕੀਤਾ ਜਾ ਸਕਦਾ, ਅਤੇ ਘੱਟੋ ਘੱਟ ਜਾਨਾਂ ਨਹੀਂ ਜਾਣਗੀਆਂ ਔਰ ਵੱਡਾ ਨੁਕਸਾਨ ਨਹੀਂ ਹੋ ਸਕਦਾ। ਦੋ ਚਾਰ ਕਿੱਲੇ 'ਚ ਹੋ ਸਕਦਾ, ਜਿਵੇਂ ਦੋ ਸੌ ਏਕੜ ਚਾਰ ਸੌ ਏਕੜ 'ਚ ਉਹ ਨਹੀਂ ਹੋਏਗਾ। ਸੋ ਇਸ ਤਰ੍ਹਾਂ ਦੇ ਪਬਲਿਕ ਇੰਟਰਸਟ ਦੇ ਇਸ਼ੂ ਆ ਜਿਹੜੇ ਮੈਂ ਮੌਕੇ ਤੋਂ ਮੌਕੇ ਹਾਈਲਾਈਟ ਕਰਦਾ ਰਹਿੰਦਾ।
ਉੱਥੇ ਇਸ ਮੌਕੇ ਕੋਵਿਡ ਨੂੰ ਲੈ ਕੇ ਸਿਹਤ ਮੰਤਰੀ ਤੋਂ ਪੁੱਛੇ ਗਏ ਸਵਾਲਾਂ ਤੇ ਜਵਾਬ ਵੀ ਉਹਨਾਂ ਦਿੱਤੇ। ਉਹਨਾਂ ਕਿਹਾ ਕਿ ਕਰੋਨਾ ਨੂੰ ਲੈ ਕੇ ਸਿਹਤ ਵਿਭਾਗ ਪੂਰੀ ਤਰ੍ਹਾਂ ਦੇ ਨਾਲ ਮੁਸਤੈਦ ਹੈ ਤੇ ਪੰਜਾਬ ਦੇ ਵਿੱਚ ਕਰੋਨਾ ਪਾਏ ਜਾਣ ਵਾਲੇ ਵਿਅਕਤੀਆਂ ਨੂੰ ਕੁਆਰੰਟਾਈਨ ਕੀਤਾ ਜਾ ਰਿਹਾ ਹੈ।
ਦੇਖੋ, ਕੋਵਿਡ ਨੂੰ ਲੈ ਕੇ ਮੈਂ ਬਾਰ-ਬਾਰ ਕਹਿੰਦਾ ਕਿ ਅਸੀਂ ਬਹੁਤ ਜ਼ਿਆਦਾ ਸਾਵਧਾਨੀ ਸਰਕਾਰ ਵਰਤ ਰਹੀ ਆ। ਆਪਾਂ ਸਾਵਧਾਨੀਆਂ ਸਾਰੀਆਂ ਵਰਤੀਏ, ਪੈਨਿਕ ਕਰਨ ਦੀ ਕੋਈ ਵੀ ਕਿਸੇ ਕਿਸਮ ਦੀ ਆਪਾਂ ਅਫਵਾਹਾਂ 'ਤੇ ਯਕੀਨ ਨਾ ਕਰੀਏ। ਪੰਜਾਬ ਦੇ ਹਾਲਾਤ ਬਹੁਤ ਅੱਛੇ ਆ, ਪਹਿਲਾਂ ਵੀ ਵੈਸੇ ਪੰਜਾਬ 'ਚ ਲੇਟ ਆਉਂਦਾ, ਲੇਕਿਨ ਪਿੱਛੇ ਜਿਹੇ ਕੇਸਸ ਜਿਵੇਂ ਕੇਰਲ ਦੇ ਵਿੱਚ ਔਰ ਉੱਧਰ ਆਪਣੇ ਕਰਨਾਟਕਾ 'ਚ, ਮਹਾਰਾਸ਼ਟਰ 'ਚ, ਈਵਨ ਦਿੱਲੀ ਦੇ ਵਿੱਚ ਜਾਂ ਆਸੇ ਪਾਸੇ ਗੁੜਗਾਉਂ 'ਚ ਵਧੇ ਆ। ਆਪਣੇ ਜਿਹੜੇ ਆਏ ਵੀ ਆ ਕੇਸਸ, ਉਹ ਇੱਕ ਤਾਂ ਕੇਰਲ ਤੋਂ ਆਇਆ ਸੀ ਜੀ, ਬਾਕੀ ਜਿਹੜੇ ਮੇਨ ਹੈਗੇ ਆ ਉਹ ਯੂਪੀ ਤੋਂ, ਜਿਹੜੇ ਆਪਣੇ ਰਿਸ਼ਤੇਦਾਰਾਂ ਨੂੰ ਵਿਜ਼ਿਟ ਕਰਨ ਆਏ ਸੀ, ਅਤੇ ਉਹਨਾਂ ਦੇ ਜਿਹੜੇ ਕੰਟੈਕਟ ਟਰੇਸਿੰਗ ਕਰ ਰਹੇ ਆ, ਉਹਨਾਂ ਦੇ ਵਿੱਚੋਂ ਪੋਜ਼ੀਟਿਵ ਆਇਆ। ਜਿਹੜੇ ਕੰਟੈਕਟ ਟਰੇਸਿੰਗ ਦੇ ਵਿੱਚੋਂ ਅਸੀਂ ਉਹਨਾਂ ਨੂੰ ਹੋਮ ਕੁਆਰੰਟਾਈਨ ਕਰ ਰਹੇ ਹਾਂ। ਇਹ ਕੋਈ ਨਵਾਂ ਵੇਰੀਐਂਟ ਨਹੀਂ ਹੈ, ਮਤਲਬ ਅਜੇ ਇਹਨੂੰ ਕਿਸੇ ਨੇ ਵੀ, ਨਾ ਤਾਂ ਡਬਲਯੂ ਐਚ ਓ ਨੇ, ਨਾ ਸਾਡੀ ਗਵਰਨਮੈਂਟ ਆਫ ਇੰਡੀਆ ਨੇ, ਉਹਨੂੰ ਵੇਰੀਐਂਟ ਆਫ ਇੰਟਰਸਟ ਕਹਿੰਦੇ ਆ, ਉਹਨੂੰ ਉਹ ਨਹੀਂ ਕੀਤਾ। ਆਬਜ਼ਰਵੇਸ਼ਨ ਅਸੀਂ ਰੱਖ ਰਹੇ ਹਾਂ ਅਤੇ ਪੈਨਿਕ ਕਰਨ ਦੀ ਲੋੜ ਨਹੀਂ ਹੈ। ਜਿਹੜੀ ਪ੍ਰੀਕੌਸ਼ਨ ਦੀ ਲੋੜ ਹੈ, ਉਹ ਹੈਗਾ ਜਿਹੜੇ ਪ੍ਰੈਗਨੈਂਟ ਲੇਡੀਜ਼ ਹੈ, ਬਹੁਤ ਜ਼ਿਆਦਾ ਬਜ਼ੁਰਗ ਹੈ, ਜਿਨ੍ਹਾਂ ਦਾ ਡਾਇਲਸਿਸ ਹੋ ਰਿਹਾ, ਕੋਈ ਕੈਂਸਰ ਦਾ ਪੇਸ਼ੈਂਟ ਹੈ, ਕੋਈ ਅਨਕੰਟਰੋਲਡ ਬਲੱਡ ਪ੍ਰੈਸ਼ਰ, ਸ਼ੂਗਰ, ਜਾਂ ਕੋਈ ਸਟੀਰੋਇਡ ਦੀ ਦਵਾਈ ਲੈਂਦਾ ਔਰਗਨ ਟਰਾਂਸਪਲਾਂਟ ਲਈ ਜਾਂ ਕਿਸੇ ਹੋਰ ਵਜ੍ਹਾ ਦੇ ਨਾਲ, ਅਸਥਮਾ ਵਾਸਤੇ ਜਿਹੜੇ ਮਤਲਬ ਟਿਊਬਰਕਲੋਸਿਸ ਦੇ ਪੇਸ਼ੈਂਟ ਹੈ, ਉਹਨਾਂ ਨੂੰ ਐਡਵਾਈਜ਼ਰੀ ਆ ਕਿ ਉਹ ਆਪਣਾ ਭੀੜ ਭੜੱਕੇ ਵਾਲੀ ਜਗ੍ਹਾ 'ਤੇ ਨਾ ਜਾਣ। ਜੇ ਬਾਜ਼ਾਰ ਜਾਂ ਵਿਆਹ 'ਤੇ ਜਾਣਾ ਪੈਂਦਾ, ਮਾਸਕ ਯੂਜ਼ ਕਰਨ, ਅਤੇ ਜਿਹਨੂੰ ਕੋਈ ਖਾਂਸੀ, ਜ਼ੁਕਾਮ, ਬੁਖਾਰ ਹੈਗਾ, ਆਪਣਾ ਟੈਸਟ ਜ਼ਰੂਰ ਕਰਾਵੇ ਅਤੇ ਮਾਸਕ ਜ਼ਰੂਰ ਯੂਜ਼ ਕਰੇ। ਇਹ ਵਾਲੀਆਂ ਪ੍ਰੀਕੌਸ਼ਨ ਲੈਣ ਦੀ ਲੋੜ ਹੈ। ਇਸ ਵਾਰੀ ਸਰਕਾਰ ਕੋਲੇ ਸਾਰਾ ਤਜਰਬਾ ਵੀ ਹੈ, ਦਵਾਈਆਂ ਵੀ ਆ, ਐਮਰਜੈਂਸੀ ਇਕਵਿਪਮੈਂਟ ਵੀ ਆ, ਟ੍ਰੇਨਡ ਸਟਾਫ ਵੀ ਆ। ਸੋ ਅਸੀਂ ਬਹੁਤ ਅੱਛੀ ਪੋਜੀਸ਼ਨ 'ਚ ਆ ਹੁਣ, ਕੋਈ ਪੈਨਿਕ ਕਰਨ ਦੀ ਲੋੜ ਨਹੀਂ, ਆਪਣਾ ਕੰਮ ਕਰਨ ਸਾਰੇ ਜਿਹੜੇ ਜਿਹੜੇ ਨਾਰਮਲ ਹੈਲਦੀ ਇੰਡੀਵਿਜੂਅਲਸ ਆ, ਉਹਨਾਂ ਵਾਸਤੇ ਕੋਈ ਇਸ ਵੇਲੇ ਐਡਵਾਈਜ਼ਰੀ ਨਹੀਂ ਹੈ। ਹਾਂ, ਜਿਹੜੇ ਇਮਿਊਨ ਕੰਪਰੋਮਾਈਜ਼ ਆ, ਉਹਨਾਂ ਦਾ ਮੈਂ ਸਾਰੀ ਡਿਟੇਲ ਦੱਸ ਦਿੱਤੀ।
Jagbani ਟੀਵੀ ਦੇ ਲਈ fatehgarhsahib ਤੋਂ ਜਗਦੇਵ ਸਿੰਘ ਦੀ ਰਿਪੋਰਟ।